ਚਲੋ ਭਾਈ, ਅੱਜ ਤੁਹਾਨੂੰ ਸ਼ਹਿਰ ਦਿਖਾ ਕੇ ਲੈ ਕੇ ਆਉਂਦੇ ਹਾਂ। ਚਲੋ ਆ ਜਾਓ, ਠੀਕ ਹੈ ਨਾ? ਸਾਰਾ ਤੁਹਾਨੂੰ ਦਿਖਾਉਣੇ ਆ ਨਜ਼ਾਰਾ ਇੱਧਰ ਦੀ ਕੁਦਰਤ ਦਾ ਵੀ। ਗਰਮੀ ਪੂਰੀ ਹੋ ਚੱਲੀ ਹੈ, ਇਕੱਤੀ ਡਿਗਰੀ ਹੈ ਅੱਜ, ਇਕੱਤੀ ਡਿਗਰੀ। ਬਾਬਾ ਜੀ, weather change Became India.
Very much. Uh, India, it's uh,
ਹਾਂ, hot weather.
Extremely hot.
ਚਲੋ ਆਜੋ, ਹੁਣ ਬਾਹਰ ਚੱਲਦੇ ਹਾਂ। ਆ ਤੁਹਾਨੂੰ ਦਿਖਾਉਣੇ ਆ ਥੋੜਾ ਜਿਹਾ, ਜ਼ਿਆਦਾ ਨਹੀਂ, ਕਿਉਂਕਿ ਸਮਾਨ ਲੈਣਾ ਸੀ ਜਿਹੜਾ ਲੈ ਲਿਆ। ਇਹ ਹੈਗਾ ਸਾਰਾ ਯੂਰੋਪੀਅਨ ਲੁੱਕ ਆਊਗੀ ਤੁਹਾਨੂੰ, ਸਾਰੀਆਂ ਪੇਂਟਿੰਗਾਂ ਬਣਾਉਂਦੇ ਬੰਦੇ। ਦਸ ਖਾਨੀ ਵੀਹ ਕੁ ਲੈਂਦੇ ਡਾਲਰ। ਚਲੋ ਆਜੋ। ਇਹ ਟੋਟਲੀ ਹੈ ਸਾਰਾ ਯੂਰੋਪੀਅਨ ਲੁੱਕ ਹੀ ਹੈ, ਕਿਉਂਕਿ ਇਹ ਪੁਰਾਣਾ ਹੈ ਸਾਰਾ, ਓਲਡ ਮੌਂਟਰੀਅਲ ਕਹਿੰਦੇ ਆ। ਉਹ ਬੰਦਾ ਗਿਟਾਰ ਵਿਚਾਰੇ ਤੇ ਪੈਸੇ ਮੰਗਦੇ ਨਹੀਂ ਆਏ, ਕੋਈ ਕਲਾ ਜੀ ਆਪਦੀ ਦਿਖਾਉਣ ਲੱਗ ਜਾਂਦੇ ਵਿਚਾਰੇ, ਇਦਾਂ ਦਾ। ਚਲੋ ਆ ਜਾਓ, ਤੁਹਾਨੂੰ ਐਂ ਲੱਗਣਗੇ ਜਿਵੇਂ ਯੂਰਪ 'ਚ ਫਿਰ ਆਪਾਂ ਘੁੰਮਦੇ ਹੁੰਦੇ ਹਾਂ। ਇਟਲੀ ਉਟਲੀ ਵਰਗੇ ਦੇਸ਼ਾਂ 'ਚ ਨਾ ਐਂ ਬਿਲਡਿੰਗਾਂ ਨੇ ਸਾਰੀਆਂ, ਪੂਰੀ ਉਹੀ ਲੱਗਣੀ ਹੈ। ਦੂਰ ਦੂਰ ਤੱਕ ਬਸ ਅਸਮਾਨ ਅਸਮਾਨ ਹੀ ਹੈ, ਹੋਰ ਕੋਈ ਚੀਜ਼ ਨਹੀਂ ਨਜ਼ਰ ਆਉਣੀ। ਖੁੱਲੇ ਡੁੱਲੇ ਦੇਸ਼ ਨੇ।
ਰ ਨੋ ਰ ਨੋ ਰੇ।
ਚਲੋ ਆਜੋ, ਕੁੰਡਾ ਕੰਡਾ ਖੋਲੀਏ। ਆ ਬੜੇ ਡਿੱਗਦੇ ਆ ਗਰਮੀਆਂ ਦੇ ਵਿੱਚ, ਫਿਰ ਇਹਦੀ ਸੇਵਾ ਕਰੋ, ਕਰਦੇ ਆ ਕੋਈ ਨਾ ਟਾਈਮ ਕੱਢ ਕੇ।
ਹਾਂਜੀ, ਰੱਬ ਦੇ ਪਿਆਰੇ, ਖਾਲਸਾ ਜੀ ਫਤਿਹ। ਮੀਂਹ ਪੈਣ ਵਾਲਾ ਹੈ, ਬਾਰਿਸ਼ ਵਾਲਾ ਮੌਸਮ ਹੋ ਗਿਆ। ਬੱਦਲ ਕਲੀਅਰ ਸ਼ਾਇਦ ਤੁਹਾਨੂੰ ਨਹੀਂ ਦਿਖਦੇ ਹੋਣੇ, ਕਾਲੇ ਕਾਲੇ ਆਉਣ ਲੱਗ ਗਏ। ਚਲ ਆ ਜਾਓ, ਤੁਹਾਨੂੰ ਘਰ ਦੇ ਅੰਦਰ ਲੈ ਕੇ ਚੱਲਦੇ ਹਾਂ, ਆ ਜਾਓ। ਕਿੱਥੇ ਗਿਆ ਬਟਨ ਜਿਹਾ? ਖੋਲ ਖੋਲੋ ਭਾਈ। ਇਹ ਸਟੀਲ ਦਾ ਹੁੰਦਾ ਡੋਰ ਮੇਨ ਜਿਹੜਾ ਹੁੰਦਾ। ਆ ਕੇ ਆਪਦੇ ਜੋੜੇ ਜੂੜੇ ਇੱਥੇ ਲਾਓ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਸਨੋ ਪੈ ਜਾਂਦੀ ਹੈ। ਇੱਥੇ ਜੈਕਟਾਂ ਵਗੈਰਾ ਆਪਦੀ ਟੰਗੋ। ਠੀਕ ਆ, ਮੈਨੂੰ ਬੀਬੀ ਜੀ ਬੈਠੇ ਨੇ ਅੰਦਰ। ਤੇ ਇਹ ਸਿਸਟਮ ਹੁੰਦਾ ਤੁਹਾਡੇ ਘਰ ਦਾ ਟੈਂਪਰੇਚਰ ਸੈੱਟ ਕਰਦਾ, ਠੀਕ ਹੈ ਨਾ? ਇੱਥੇ ਆ ਕੇ ਆਇਆ ਗਿਆ ਬੈਠਦਾ ਉਹ ਹੋ। ਠੀਕ ਹੈ ਜੀ। ਇਹ ਤੁਸੀਂ ਜਾਣਦੇ ਹੋ ਨਾਰਾਇਣ ਜੀ, ਬਾਬਾ ਹਨੂਮਾਨ ਸਿੰਘ ਜੀ ਤੇ ਬਾਬਾ ਸ਼੍ਰੀ ਚੰਦ ਜੀ ਮਹਾਰਾਜ। ਇਹ ਸਭ ਕੁਝ ਇਹਨਾਂ ਦਾ ਹੀ, ਆਪਣਾ ਕੁਝ ਨਹੀਂ ਹੈਗਾ। ਜੋ ਕੁਛ ਹੈ, ਜੋ ਕੁਛ ਹੈ ਸੋ ਤੇਰਾ। ਠੀਕ ਹੈ। ਤੋ ਮੱਖੀ ਆ ਗਈ ਅੰਦਰ, ਚਲੋ ਕੋਈ ਨਹੀਂ। ਟੀਵੀ ਆਪਾਂ ਕਦੇ ਲਾਇਆ ਨਹੀਂ, ਪੱਖਾ ਕੱਢਿਆ ਕਿਉਂਕਿ ਹੁਣ ਗਰਮੀਆਂ ਆ ਗਈਆਂ ਨੇ, ਇਸ ਕਰਕੇ ਪੱਖਿਆਂ ਦੀ ਲੋੜ ਤਾਂ ਪਾਈ ਹੁਣ ਪਵੇਗੀ। ਸੋ ਇਦਾਂ ਦਾ ਹੈ ਇਹ ਸਿਸਟਮ ਸਾਰਾ। ਇੱਥੋਂ ਤੁਸੀਂ ਅੰਦਰ ਆਉਂਦੇ ਹੋ, ਇਹ ਬੈੱਡਰੂਮ ਹੈ ਕਾਏ ਗਏ ਵਾਸਤੇ, ਆਪਾਂ ਵੈਸੇ ਆਉਂਦਾ ਗਿਆ ਕੋਈ ਘੱਟ ਹੀ ਹੈ, ਤੇ ਇੱਥੇ ਆਪਾਂ ਯੂਜ਼ ਕਰਦੇ ਹਾਂ। ਇਹ ਵਾਸ਼ਰੂਮ ਹੈ ਇੱਧਰ ਨਾਲ ਹੀ। ਠੀਕ ਹੈ, ਇਹ ਚੀਜ਼ ਹੈ। ਤੇ ਇੱਧਰ ਪਰਲੇ ਪਾਸੇ ਸਾਰਾ ਮੈਂ ਦਿਖਾਉਣਾ ਤੁਹਾਨੂੰ, ਚਲੋ ਆ ਜਾਓ। ਇਹ ਰਸੋਈ ਓਪਨ ਇੱਕ ਹੈਗੀ ਹੈ। ਇਹ ਬਾਹਰਲਾ ਪਾਸਾ ਸਾਰਾ, ਮੈਂ ਕਿਹਾ ਉਹਦਾ ਪ੍ਰਸ਼ਾਦਾ ਪਾਣੀ ਛਕੋ ਤੇ ਜੋ ਆਪਦਾ ਬਣਾਉਣਾ ਰੋਟੀ ਪਾਣੀ ਬਣਾਓ ਸਭ ਕੁਛ। ਠੀਕ ਹੈ ਨਾ? ਬੀਬੀ ਜੀ ਕਿੱਧਰ ਨੇ? ਨਿਰਵਾਣ ਕਿੱਥੇ ਹੈ? ਬਾਹਰ ਹੈ ਮੈਨੂੰ ਲੱਗਦਾ। ਕੋਈ ਨਹੀਂ, ਚਲੋ ਸ਼ਾਇਦ ਬਾਹਰ ਹੋਣੇ, ਮੈਂ ਦੇਖ ਕੇ ਆਵਾਂ। ਤੇਰਾ ਭਲਾ ਹੋ ਜੇ, ਕਿੱਥੇ ਹੈ ਉਹ?
Babuji, Babuji, ਆਈਏ come here.
ਹਾਂ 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 I will just come, I I will come. ਚਲੋ ਉੱਪਰ ਉੱਪਰ ਤੁਹਾਨੂੰ ਦਿਖਾਉਂਦੇ ਆ। ਇਹ ਤੇਰਾ ਭਲਾ ਹੋ ਜੇ, ਇੱਥੇ ਉੱਪਰ ਹੈ, ਫਿਰ ਇੱਧਰ ਨੂੰ ਮੁੜ ਕੇ ਇੱਧਰ ਹੈ ਸਾਰਾ, ਤੇ ਇਸ ਤੋਂ ਉੱਪਰ ਇੱਕ ਹੋਰ ਹੈ। ਠੀਕ ਹੈ ਨਾ? ਆ ਜਾਓ, ਤੁਹਾਨੂੰ ਦਿਖਾਉਂਦੇ ਹਾਂ।
ਹੂੰ ਪੌੜੀ ਦੱਸੋ, ਇਹ ਲੱਕੜ ਹੈ ਸਾਰੀ, ਵੁੱਡ ਹੈ, ਸਾਰੀ ਵੁੱਡ ਹੈ। ਜੇ ਤੁਸੀਂ ਕਹੋਗੇ ਕਦੇ ਵੀ ਇਹ ਪੰਜਾਬ ਵਾਂਗੂ ਆਪਣੇ ਉਹ ਹੈਗਾ, ਨਹੀਂ, ਇੱਦਾਂ ਨਹੀਂ ਹੈਗਾ, ਇਹ ਸਾਰੀ ਵੁੱਡ ਹੁੰਦੀ ਭਾਈ। ਆ ਜਾਓ, ਦੇਖੇ ਆ, ਜਦੋਂ ਤੁਸੀਂ ਚੱਲਦੇ ਹੋ ਨਾ ਆਵਾਜ਼ ਬੜੀ ਆਉਂਦੀ। ਓਏ ਤੁਸੀਂ ਇਹ ਦੋਨੇ ਬੰਦੇ ਬਸ ਇੱਥੇ ਮੈਂ ਦੇਖਿਆ ਕਿਤੇ ਨੇੜੇ ਤੇੜੇ, ਤੁਸੀਂ ਵੀ ਕਿਤੇ ਦੇਖਿਆ ਹੋਣਾ ਹੈ। ਚਲੋ, ਫਰਸ਼ ਵੀ ਜਿਹੜਾ ਮਤਲਬ ਇੱਥੇ ਲੱਕੜ ਦਾ ਹੀ ਮੋਸਟਲੀ ਜ਼ਿਆਦਾਤਰ ਹੁੰਦਾ, ਕਿਉਂਕਿ ਹੀਟਡ ਹੁੰਦਾ ਹੈ ਸਾਰਾ ਸਿਸਟਮ। ਚਲ ਆ ਜਾਓ, ਇਹ ਇੱਧਰ ਇੱਕ ਹੋਰ ਕਮਰਾ ਹੈ ਅਤੇ ਉੱਧਰ ਕਲੋਜ਼ਟ ਹੈ, ਕੋਈ ਸਮਾਨ ਸਮੂਨ ਰੱਖਣ ਨੂੰ, ਉੱਧਰ ਆਪਾਂ ਜਾਣਾ ਨਹੀਂ ਹੈਗਾ, ਨਾਨੀ ਸਾਡੀ ਬੈਠੀ ਹੋਊਗੀ। ਅਤੇ ਅਤੇ ਇੱਕ ਇੱਧਰ ਰੂਮ ਹੈ, ਠੀਕ ਹੈ ਨਾ, ਉਹ ਸਮਾਨ ਸਮੂਨ ਖੰਡਿਆ ਹੋਇਆ, ਹੁਣ ਤੁਹਾਨੂੰ ਕੁਛ ਨਹੀਂ, ਇੱਕ ਇਹ ਵਾਸ਼ਰੂਮ ਹੈ, ਠੀਕ ਹੈ ਨਾ। ਹਾਂਜੀ, ਸੋ ਇੱਥੇ ਥੱਲੇ ਨਿਰਮਾਣ ਲੱਗੀ, ਪਤਾ ਨਹੀਂ ਕੀ ਖੜਕਾ ਕਰਨ। ਅਤੇ ਇੱਧਰ ਆ ਜਾਓ, ਹੁਣ ਉੱਪਰ ਚੱਲਦੇ ਹਾਂ। ਇੱਦਾਂ ਦਾ ਇਹ ਸਿਰਫ ਗੁਰੂ ਸਾਹਿਬ ਦੀ ਕਿਰਪਾ ਨਾਲ ਪ੍ਰਿ- ਪਿਆਰਿਓ ਸਿਮਰਨ ਭਜਨ ਵਾਸਤੇ ਹੈ, ਹੋਰ ਇੱਥੇ ਦੂਸਰਾ ਕੋਈ ਨਹੀਂ। ਇੱਥੇ ਬਹਿ ਕੇ ਗੁਰੂ ਸਾਹਿਬ ਦੀ ਕਿਰਪਾ ਨਾਲ ਕਥਾ ਰਿਕਾਰਡ ਹੋ ਜਾਂਦੀ ਹੈ, ਇਹ ਸਿਮਰਨ ਵਾਸਤੇ ਇੱਥੇ, ਠੀਕ ਹੈ ਨਾ। ਅਤੇ ਇੱਦਾਂ ਦਾ ਹੈ ਬਸ। ਦਰਬਾਰ ਸਾਹਿਬ ਦੇ ਦਰਸ਼ਨ ਸਾਨੂੰ ਹੁੰਦੇ ਰਹਿੰਦੇ ਨੇ। ਚਲੋ ਐਂ ਲੱਗਦਾ ਵੀ ਮਹਾਰਾਜ ਜੀ ਦੇ ਕੋਲ ਹੀ ਚਲੋ ਵਾਈਬ੍ਰੇਸ਼ਨ ਮਿਲਦੀ ਇੱਕ, ਹੈ ਨਾ, ਤੇ ਕੀਰਤਨ ਚੱਲਦਾ ਰਹਿੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ। ਅਤੇ ਬਸ ਇੱਦਾਂ ਦਾ। ਜਾਂ ਫਿਰ ਇੱਥੇ ਦਸਤਾਰ ਸਜਾਉਣ ਨੂੰ ਇਹ ਜਿਹੜਾ ਹੈ, ਹੋਰ ਨਹੀਂ, ਠੀਕ ਹੈ ਨਾ। ਇੱਥੇ ਕੋਈ ਹੋਰ ਨਹੀਂ, ਮਤਲਬ ਕੋਈ ਬੈਠ ਕੇ ਨਹੀਂ ਹੈ ਵੀ ਸਿਰਫ ਇਹ ਜਿਹੜਾ ਹੈ ਕਥਾ ਵਾਸਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਹੈ, ਨਹੀਂ ਕਥਾ ਕਹੀਏ ਨਾਲ ਸਿਮਰਨ, ਉਹ ਭਗਤੀ ਅਤੇ ਮਹਾਰਾਜ ਜੀ ਦੀ ਬਾਣੀ ਦਾ ਪ੍ਰਚਾਰ। ਮਹਾਰਾਜ ਨੇ ਕਿਹਾ ਸਿੰਘੋ ਜਾਓ ਕਲਯੁਗ ਮੈਂ ਸਤਯੁਗ ਵਰਤਾਓ, ਉਹ ਸੇਵਾ ਸਤਿਗੁਰੂ ਜਿਹੜੀ ਲੈਂਦੇ ਨੇ, ਬਸ ਇੰਨਾ ਕੀ ਇਹ ਗੁਰੂ ਸਾਹਿਬ ਦੀ ਕਿਰਪਾ ਨਾਲ ਹੈ, ਠੀਕ ਹੈ ਨਾ। ਸੋ ਚਲੋ ਠੀਕ ਹੈ, ਅਸੀਸ ਦੇਣੀ ਇੱਥੇ ਬਹਿ ਕੇ ਗੁਰੂ ਸਾਹਿਬ ਸੇਵਾ ਲੈਂਦੇ ਰਹਿਣ ਸਦਾ ਸਦਾ ਲਈ, ਜਿੰਨਾ ਚਿਰ ਸਵਾਸ ਹੈਗੇ ਨੇ, ਅਤੇ ਭਗਤੀ ਮੇਰੇ ਤੋਂ ਵੀ ਕਰਾਉਂਦੇ ਰਹਿਣ, ਹੈ ਨਾ। ਚਲੋ ਪਿਆਰਿਓ, ਚਲੋ ਠੀਕ ਹੈ, ਹੁਣ ਚੱਲਦੇ ਹਾਂ ਥੱਲੇ। ਉਹ ਹਾਂ ਭਾਈ, ਬੰਦੇ ਨਹੀਂ ਬਣਦੇ। ਚਲੋ ਚਲੋ ਭਾਈ ਚਲੋ ਪਿੱਛੇ। ਅਤੇ ਇਹ ਤਾਂ ਸਾਰਾ ਗਿੱਲਾ ਹੋ ਜਾਂਦਾ ਜਦੋਂ ਕਿਤੇ ਸਨੋ ਵਗੈਰਾ ਹੁੰਦੀ ਹੈ। ਬੀਬੀ ਜੀ ਹੁਣੀ ਆਏ ਸੀ ਆਪਦੇ ਉੱਥੋਂ, ਅਤੇ ਹੁਣ ਬਾਹਰ ਇੱਧਰ ਉੱਧਰ ਤੁਹਾਨੂੰ ਕੀ ਦਿਖਾਵਾਂ, ਉਹ ਫਿਰ ਗੋਰੇ ਬੈਠੇ ਹੁੰਦੇ, ਅਗਲਾ ਪ੍ਰਾਈਵੇਸੀ ਹੁੰਦੀ ਹੈ ਨਾ।
ਆ ਪਿੱਛੇ ਸਾਰਾ ਵਾਕਿੰਗ ਵਾਸਤੇ ਪਿੱਛੇ ਪਾਰਕ ਵੀ ਹੈਗਾ, ਇੱਕ ਨਦੀ ਵੀ ਹੈਗੀ ਹੈ ਪਿੱਛੇ, ਠੀਕ ਹੈ ਨਾ। ਬਾਬਾ ਜੀ, what's going on? Coffee? Alright, I will also have. ਰਾਤ ਨੂੰ ਬੜਾ ਇੱਥੇ ਆਨੰਦ ਆਉਂਦਾ ਬਹਿ ਕੇ ਭਗਤੀ ਕਰਨ ਦਾ। ਸੋ ਇਦਾਂ ਦਾ ਸਾਰਾ ਇਹ ਹੈਗਾ। ਹੋਰ ਵੀ ਤੁਹਾਨੂੰ ਦਿਖਾਊਂਗਾ ਕੱਲ੍ਹ ਨੂੰ, ਕੱਲ੍ਹ ਨੂੰ ਪਤਾ ਹੁਣੇ ਦਿਖਾ ਦਿੰਦੇ ਹਾਂ, ਚਲੋ ਠੀਕ ਹੈ ਨਾ। ਇੱਦਾਂ ਦਾ ਸਾਰਾ ਇੱਥੇ ਹੈਗਾ। ਸੋ ਇੰਨਾ ਕੀ ਹੈ ਭਾਈ, ਜ਼ਿਆਦਾ ਨਹੀਂ। ਘਰ ਆਪਣੇ ਕੋਲ ਹੋਰ ਦੂਰ ਹੈ ਇੱਥੋਂ ਪੰਜ ਛੇ ਸੌ ਕਿਲੋਮੀਟਰ। ਉਹ ਅਸੀਂ ਕਦੇ ਚਲਾਇਆ ਨਹੀਂ ਹੈਗਾ, ਜਿਵੇਂ ਕੁਛ ਬਣਾਉਣਾ ਹੋਵੇ ਨਾ, ਉਹ ਉਹ ਆਹ ਕੀ ਕਹਿੰਦੇ ਇਹਨੂੰ, ਮਤਲਬ ਕੁਛ ਵੀ ਤੁਸੀਂ ਤਾਂ ਬਣਾਉਣਾ ਹੋਵੇ ਉਹਦੇ ਵਾਸਤੇ ਹੈ। ਇਸ ਆਪਾਂ ਕਦੇ ਵਰਤਿਆ ਹੀ ਨਹੀਂ ਹੈਗਾ। ਸੋ ਇਹ ਹੈ, ਘਾਹ ਘੂ ਕੱਟਣ ਵਾਲਾ ਹੈ, ਕੱਟੂੰਗਾ ਮਹਾਰਾਜ ਦੀ ਕਿਰਪਾ ਨਾਲ। ਅਸਲ 'ਚ ਸਾਡਾ ਇਹ ਸ਼ਹਿਰ ਨਹੀਂ ਹੈਗਾ, ਪਿੰਡ ਪੈਂਦਾ। ਨਾਮ ਹੁਣ ਆਪਾਂ ਦੱਸਣਾ ਨਹੀਂ, ਫਿਰ ਪ੍ਰਾਈਵੇਸੀ ਹੁੰਦੀ ਹੈ ਆਪਣੀ ਸਾਰੀ, ਠੀਕ ਹੈ ਨਾ। ਅਤੇ ਉਹ ਚੀਜ਼ ਹੈ, ਹੈ ਨਾ। ਪਿੱਛੇ ਸਾਨੂੰ ਆਨੰਦ ਬਣਿਆ ਰਹਿੰਦਾ। ਉੱਪਰਲੇ ਕਮਰੇ ਤੁਹਾਨੂੰ ਦਿਖਾਊਂਗਾ ਕਿਵੇਂ। ਲਈ ਇਹ ਭਜਨ ਬੰਦਗੀ ਵਾਸਤੇ ਸਾਡਾ ਪਿੱਛੇ ਵਾਲਾ ਸਥਾਨ ਬਹਿਣ ਨੂੰ ਬੜਾ ਓਕੇ ਹੈ। ਬਹਿ ਕੇ ਭਗਤੀ ਕਰੀ ਚੱਲੋ ਬਸ, ਫਿਰ ਇੱਥੇ ਆਨੰਦ ਬਣਿਆ ਰਹਿੰਦਾ ਗੁਰੂ ਸਾਹਿਬ ਦੀ ਕਿਰਪਾ ਨਾਲ, ਠੀਕ ਹੈ ਨਾ। ਕਿਉਂਕਿ ਨੇਚਰ ਹੈਗੀ ਹੈ ਸਾਰਾ ਇੱਦਾਂ ਹੈ, ਠੀਕ ਹੈ ਨਾ। ਅਤੇ ਜ਼ਿਆਦਾ ਛੋਟਾ ਟਾਊਨ ਨਹੀਂ ਆਏ ਤਾਂ ਵਧੀਆ ਸਾਰਾ ਕੁਛ, ਮਾਰਕੀਟ ਮੁਰਕੀਟ ਸਾਰਾ ਕੁਛ ਨੇੜੇ ਆ, ਸਟੋਰ ਸਟੋਰ ਜੋ ਵੀ ਹੈਗਾ। ਇੱਦਾਂ ਨਹੀਂ ਬਸ ਕਿੰਨਾ ਹਾਂ ਸੌ ਮੀਟਰ 'ਤੇ ਮੇਨ ਹਾਈਵੇ ਸ਼ੁਰੂ ਹੋ ਜਾਂਦਾ, ਉਹਨੂੰ ਟੱਪ ਕੇ ਅੱਗੇ ਸਾਰੇ ਸਟੋਰ ਹੀ ਨੇ ਸਾਰਾ, ਠੀਕ ਹੈ ਨਾ। ਚਲੋ ਸਭ ਜਲ ਪਾਣੀ ਛਕੀਏ ਭਾਈ। ਆਪਾਂ ਨੂੰ ਕੋਈ ਬਾਹਲਾ ਇਹ ਨਹੀਂ ਸ਼ੌਂਕ ਨਹੀਂ ਹੈਗਾ ਵੀ ਆਪਣਾ ਸਾਰਾ ਕੁਛ ਦਿਖਾਈਏ ਕਰੀਏ ਇੱਦਾਂ, ਨਹੀਂ ਨਹੀਂ। ਇੱਕ ਚਲੋ ਕਾਫੀ ਨੌਲੇਜ ਹੋ ਜਾਂਦੀ ਹੈ ਬੰਦੇ ਨੂੰ, ਹੈ ਨਾ, ਅਤੇ ਹੋਰ ਕੁਛ ਨਹੀਂ ਹੈਗਾ। ਅਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਇੱਥੇ ਬੈਠੇ ਰਹੋ। ਮੈਂ ਤਾਂ ਇੱਥੇ ਬਹਿ ਕੇ ਭਜਨ ਬੰਦਗੀ ਕਰਦਾ ਰਹਿੰਦਾ, ਬੀਬੀ ਹੁਣੀ ਆਪਦਾ ਆ ਜਾਂਦੇ ਆ ਇਸ ਵੇਲੇ। It's weather is hot.
No, now it's getting better.
ਹਾਂਜੀ, give any health tip. This is Babaji, this is okay? I will not become so fat.
Um, today you s- uh, spent a lot of calories, and uh, it's okay.
Mm.
It it will be gone, but uh, I cannot uh, <laughs> I cannot say that this is healthy food.
It's okay. Mm-hmm. Yes.
I cannot say that this is good for your um, divine body.
Mm-hmm.
But I know with His grace everything uh, will be dissolved.
Mm-hmm. Mm-hmm. Okay. I understood. No, in, in India, our people eating a lot of paranthas and everything. Nobody say them anything. My mother, if my mother would, yeah, she could, oh, parantha, this, that, we only have this kind of stuff in there. Um, this is, I mean, our Uh, normal diet, normal even. Now, after marrying you, I learned all ab- about this. Before it was like, uh, yes, no, because in our culture, <laughs> they are not concerned about this stuff.
Mm, after thirty-five, I will ask um, uh, if people feeling healthy and if after forty, forty-five they don't have problems with their uh, bones, uh, um, it's okay.
Hmm.
But
No, mostly they have. No, their eating habits are not good.
mostly they have, of course.
I know this.
Yes.
Mm-hmm. Hmm.
Because slowly, slowly, but
Uh, you have something for Sangat, um, any healthy uh, diet, any stuff?
mm, yes, today, uh, yes, we will, uh, yes, uh, yes, we will reveal um, any recipe.
Okay, tomorrow we will make. Tomorrow, we, tomorrow you will do? Okay. Tomorrow or day, day after tomorrow?
Right.
Day after tomorrow.
Mm.
Okay, ਕਿਉਂਕਿ ਕੱਲ੍ਹ ਨੂੰ ਇਹਨੇ ਜਾਣਾ ਹੈ, ਟਾਈਮ ਨਹੀਂ ਹੋਣਾ। ਪਰਸੋਂ ਨੂੰ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸਾਂਗੇ, ਫਿਰ ਇੱਕ ਹੈਲਦੀ ਜਿਹੀ ਡਾਈਟ ਤੁਸੀਂ ਛਕ ਸਕਦੇ ਹੋ ਉਹ। ਹਾਂਜੀ, ਮਹਾਰਾਜ ਕਿਰਪਾ ਕਰਨ। ਠੀਕ ਹੈ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।